ਜਿੰਨੇ ਵੀ ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਜਿੰਨੇ ਵੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਹੈਗੇ ਆ, ਸਾਡੇ ਕੋਲ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਕੰਬਾਈਨ ਮਾਲਕ, ਅੱਜ ਸਾਰੇ ਅਸੀਂ ਇਕੱਤਰਿਤ ਹੋਏ ਹਾਂ ਮੀਟਿੰਗ ਕਰਨ ਦੇ ਲਈ। ਇਹ ਜਿਹੜੀ ਝੋਨੇ ਦੀ ਜਿਹੜੀ ਖਰੀਦ ਹੈਗੀ ਹੈ, ਉਹਦੇ ਲਈ ਅਸੀਂ ਅੱਜ ਮੀਟਿੰਗ ਕਾਲ ਕੀਤੀ ਹੈ ਅਤੇ ਇਹਦੇ ਵਿੱਚ ਜੋ ਸਾਡੇ ਸਰਕਾਰੀ ਐਸਟੀਮੇਟ ਹੈਗੇ, ਇਸ ਵਾਰੀ ਮੋਟਾ ਮੋਟਾ ਪੰਜ ਲੱਖ ਵੀਹ ਹਜ਼ਾਰ ਮੈਟ੍ਰਿਕ ਟਨ ਦੀ ਆਮਦ ਜਿਹੜੀ ਹੈਗੀ ਹੈ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੋਣੀ ਸੰਭਾਵਿਤ ਹੈ। ਪਿਛਲੇ ਸਾਲ ਜਿਹੜੀ ਖਰੀਦ ਸੀਗੀ ਉਹ ਸੀਗੀ ਚਾਰ ਲੱਖ ਪੰਜਾਹ ਹਜ਼ਾਰ ਮੈਟ੍ਰਿਕ ਟਨ। ਤਾਂ ਸਾਨੂੰ ਉਮੀਦ ਹੈ ਕਿ ਇਸ ਵਾਰੀ ਜਿਹੜੀ ਆਮਦ ਹੈਗੀ ਹੈ ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦਾ ਵੱਡਾ ਇਜ਼ਾਫਾ ਹੋਏਗਾ ਅਤੇ ਸਾਡੀ ਜਿਹੜੀ ਪ੍ਰੋਕਿਉਰਮੈਂਟ ਆਪਰੇਸ਼ਨਸ ਹੈਗੇ ਨੇ ਬਿਲਕੁਲ ਸਮੂਥ ਨੇ। ਸਾਰੀਆਂ ਜਿੰਨੇ ਵੀ ਸਾਡੇ ਟੈਂਡਰਸ ਲੱਗਣੇ ਸੀ, ਕਾਲ ਹੋਣੇ ਸੀ, ਸਾਰੇ ਅਸੀਂ ਪ੍ਰੋਸੈਸ ਦੇ ਵਿੱਚ ਹਾਂ, ਆਲਰੇਡੀ ਲੱਗ ਵੀ ਚੁੱਕੇ ਨੇ। ਇਸ ਦੇ ਨਾਲ ਹੀ ਸਾਡੀਆਂ ਸਾਰੀਆਂ ਏਜੰਸੀਆਂ ਦੀ ਮੰਡੀਆਂ ਦੇ ਨਾਲ ਮੈਪਿੰਗ ਹੋ ਚੁੱਕੀ ਹੈ। ਬਾਰਦਾਨਾ ਜਿਹੜਾ ਹੈਗਾ ਸਾਡੇ ਕੋਲੇ ਆਲਮੋਸਟ ਸਾਰੀਆਂ ਏਜੰਸੀਆਂ ਕੋਲੇ ਸਰਪਲਸ ਪਿਆ, ਤਾਂ ਕਿਸੇ ਕਿਸਮ ਦੀ ਵੀ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੈ। ਅੱਜ ਇੱਥੇ ਸਾਰੇ ਜਿੰਨੇ ਵੀ ਪ੍ਰਧਾਨ ਸੀ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ, ਉਹਨਾਂ ਨੇ ਵੀ ਆਪੋ ਆਪਣੇ ਸੁਝਾਅ ਦਿੱਤੇ ਨੇ। ਤਾਂ ਮੇਰੀ ਜਿੰਨੇ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਜਿੰਨੇ ਵੀ ਕਿਸਾਨ ਭਰਾ ਹੈਗੇ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਜਦੋਂ ਵੀ ਆਪਣੀ ਝੋਨਾ ਤੁਸੀਂ ਲੈ ਕੇ ਆਉਂਦੇ ਹੋ ਮੰਡੀਆਂ ਦੇ ਵਿੱਚ, ਤਾਂ ਉਹਨੂੰ ਆਪਣਾ ਸੁਕਾ ਕੇ ਲੈ ਕੇ ਆਓ, ਤਾਂ ਕਿ ਇੱਥੇ ਆ ਕੇ ਬਾਅਦ 'ਚ ਤੁਹਾਨੂੰ ਖਰੀਦ ਵੇਲੇ ਦਿੱਕਤ ਨਾ ਆਵੇ। ਕਈ ਵਾਰ ਦੇਖਣ 'ਚ ਆਉਂਦਾ ਕਿ ਕਿਸਾਨ ਭਰਾ ਥੋੜ੍ਹੀ ਜਿਹੀ ਜਲਦਬਾਜ਼ੀ ਕਰਦੇ ਹੋਏ ਝੋਨਾ, ਮੋਇਸਚਰ ਜਿਹੜਾ ਕੰਟੈਂਟ ਜ਼ਿਆਦਾ ਹੁੰਦਾ, ਪੱਚੀ ਪੱਚੀ ਹੁੰਦਾ, ਕਈ ਵਾਰੀ ਮੰਡੀਆਂ 'ਚ ਲੈ ਆਉਂਦੇ ਨੇ, ਤਾਂ ਇੱਥੇ ਫਿਰ ਉਹਦੀ ਲਿਫਟਿੰਗ ਜਿਹੜੀ ਹੈਗੀ ਆ ਉਹ ਉਹ ਜਲਦੀ ਨਹੀਂ ਹੋ ਪਾਉਂਦੀ ਪ੍ਰੀਕੋਸ਼ਨ। ਉੱਥੇ ਉਹਨਾਂ ਨੂੰ ਮੰਡੀਆਂ ਦੇ ਵਿੱਚ ਜ਼ਿਆਦਾ ਸਮਾਂ ਵੇਟ ਕਰਨੀ ਪੈਂਦਾ ਅਤੇ ਅਤੇ ਜਦੋਂ ਵੀ ਫਿਰ ਡਿਸਟ੍ਰਿਕਟ ਏਜੰਸੀਆਂ ਆਉਂਦੀਆਂ ਨੇ ਜਾਂ ਸੀਨੀਅਰ ਅਫਸਰ ਸਾਹਿਬਾਨ ਆਉਂਦੇ ਨੇ ਜਾਂ ਕੋਈ ਪੋਲੀਟੀਕਲ ਐਗਜ਼ੈਕਟਿਵਸ ਆਉਂਦੇ ਨੇ, ਉਦੋਂ ਫਿਰ ਇਹੀ ਕੰਪਲੇਂਟ ਰਹਿੰਦੀ ਹੈ ਕਿ ਜੀ ਸਾਡੇ ਸਾਨੂੰ ਪੰਜ ਦਿਨ ਹੋ ਗਏ, ਸਾਨੂੰ ਚਾਰ ਦਿਨ ਹੋ ਗਏ। ਇਹ ਕੋਈ ਨਹੀਂ ਦੱਸਦਾ ਹੈਗਾ ਕਿ ਜਿਹੜੀ ਮੌਕੇ 'ਤੇ ਜਿਹੜਾ ਮੋਇਸਚਰ ਸੀਗਾ ਉਹ ਜ਼ਿਆਦਾ ਸੀ। ਤਾਂ ਮੇਰੀ ਜਿੰਨੇ ਵੀ ਕਿਸਾਨ ਭਰਾ ਨੇ ਉਹਨਾਂ ਨੂੰ ਬਾਰ-ਬਾਰ ਇਹੀ ਮਿਹਨਤ, ਇਹੀ ਗੁਜ਼ਾਰਿਸ਼ ਹੈ ਕਿ ਆਪਣਾ ਮੋਇਸਚਰ ਜਿਹੜਾ ਹੈਗਾ ਉਹ ਸੁੱਕਣ ਤੋਂ ਬਾਅਦ ਹੀ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਲੈ ਕੇ ਆਉਣ। ਦੂਜੀ ਚੀਜ਼ ਮੈਂ ਇਸ ਦੇ ਨਾਲ ਇਹ ਕਹਿਣੀ ਚਾਹੂੰਗਾ ਕਿ ਸਰਕਾਰ, ਚਾਹੇ ਉਹ ਸੈਂਟਰ ਦੀ ਹੋਵੇ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਕੋਰਟਸ ਹੋਣ, ਚਾਹੇ ਉਹ ਐਨ ਜੀ ਟੀ ਹੋਵੇ, ਸਟਬਲ ਬਰਨਿੰਗ ਨੂੰ ਲੈ ਕੇ ਬਹੁਤ ਸੁਚੇਤ ਹੈ। ਤਾਂ ਮੇਰੀ ਬਾਰ-ਬਾਰ ਇੱਕ ਵਾਰ ਫਿਰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਹੈ ਪਰਾਲੀ ਨੂੰ ਜਿਹੜੀ ਹੈਗੀ ਹੈ ਅੱਗ ਨਾ ਲਾਈਏ। ਉਹਦੇ ਨਾਲ ਅਸੀਂ ਆਪਣਾ ਆਪਣੀ ਸਿਹਤ ਦਾ, ਆਪਣੇ ਬੱਚਿਆਂ ਦਾ ਤੇ ਆਪਣੇ ਖੇਤ ਦਾ ਆਪ ਨੁਕਸਾਨ ਕਰ ਰਹੇ ਹਾਂ। ਤੇ ਇਸ ਦੇ ਨਾਲ ਹੀ ਜਿਹੜੀ ਮੈਂ ਫਿਰ ਤੋਂ ਇੱਕ ਵਾਰ ਬੇਨਤੀ ਕਰਨਾ ਚਾਹੂੰਗਾ ਕਿਸਾਨ ਭਰਾਵਾਂ ਨੂੰ ਕਿ ਕਿਸੇ ਕਿਸੇ ਵੀ ਤਰ੍ਹਾਂ ਨਾਲ ਪਰਾਲੀ ਨੂੰ ਅੱਗ ਜਿਹੜੀ ਹੈਗੀ ਉਹ ਨਾ ਲਾਓ। ਜਿੰਨੇ ਵੀ ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਜਿੰਨੇ ਵੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਹੈਗੇ ਆ, ਸਾਡੇ ਕੋਲੇ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਕੰਬਾਈਨ ਮਾਲਕ, ਅੱਜ ਸਾਰੇ ਅਸੀਂ ਇਕੱਤਰਿਤ ਹੋਏ ਹਾਂ ਮੀਟਿੰਗ ਕਰਨ ਦੇ ਲਈ। ਇਹ ਜਿਹੜੀ ਝੋਨੇ ਦੀ ਜਿਹੜੀ ਖਰੀਦ ਹੈਗੀ ਹੈ, ਉਹਦੇ ਲਈ ਅਸੀਂ ਅੱਜ ਮੀਟਿੰਗ ਕਾਲ ਕੀਤੀ ਹੈ। ਤੇ ਇਹਦੇ ਵਿੱਚ ਜੋ ਸਾਡੇ ਸਰਕਾਰੀ ਐਸਟੀਮੇਟ ਹੈਗੇ, ਇਸ ਵਾਰੀ ਮੋਟਾ ਮੋਟਾ ਪੰਜ ਲੱਖ ਵੀਹ ਹਜ਼ਾਰ ਮੈਟ੍ਰਿਕ ਟਨ ਦੀ ਆਮਦ ਜਿਹੜੀ ਹੈਗੀ ਹੈ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੋਣੀ ਸੰਭਾਵਿਤ ਹੈ। ਪਿਛਲੇ ਸਾਲ ਜਿਹੜੀ ਖਰੀਦ ਸੀਗੀ ਉਹ ਸੀਗੀ ਚਾਰ ਲੱਖ ਪੰਜਾਹ ਹਜ਼ਾਰ ਮੈਟ੍ਰਿਕ ਟਨ। ਤਾਂ ਸਾਨੂੰ ਉਮੀਦ ਹੈ ਕਿ ਇਸ ਵਾਰੀ ਜਿਹੜੀ ਆਮਦ ਹੈਗੀ ਹੈ ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦਾ ਵੱਡਾ ਇਜ਼ਾਫਾ ਹੋਏਗਾ। ਤੇ ਸਾਡੀ ਜਿਹੜੀ ਪ੍ਰੋਕਿਉਰਮੈਂਟ ਆਪਰੇਸ਼ਨਸ ਹੈਗੇ ਨੇ ਬਿਲਕੁਲ ਸਮੂਥ ਨੇ। ਸਾਰੀਆਂ ਜਿੰਨੇ ਵੀ ਸਾਡੇ ਟੈਂਡਰਸ ਲੱਗਣੇ ਸੀ, ਕਾਲ ਹੋਣੇ ਸੀ, ਸਾਰੇ ਅਸੀਂ ਪ੍ਰੋਸੈਸ ਦੇ ਵਿੱਚ ਹਾਂ, ਆਲਰੇਡੀ ਲੱਗ ਵੀ ਚੁੱਕੇ ਨੇ। ਇਸ ਦੇ ਨਾਲ ਹੀ ਸਾਡੀਆਂ ਸਾਰੀਆਂ ਏਜੰਸੀਆਂ ਦੀ ਮੰਡੀਆਂ ਦੇ ਨਾਲ ਮੈਪਿੰਗ ਹੋ ਚੁੱਕੀ ਹੈ। ਬਾਰਦਾਨਾ ਜਿਹੜਾ ਹੈਗਾ ਸਾਡੇ ਕੋਲੇ ਆਲਮੋਸਟ ਸਾਰੀਆਂ ਏਜੰਸੀਆਂ ਕੋਲੇ ਸਰਪਲਸ ਪਿਆ, ਤਾਂ ਕਿਸੇ ਕਿਸਮ ਦੀ ਵੀ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੈ। ਅੱਜ ਇੱਥੇ ਸਾਰੇ ਜਿੰਨੇ ਵੀ ਪ੍ਰਧਾਨ ਸੀ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ, ਉਹਨਾਂ ਨੇ ਵੀ ਆਪੋ ਆਪਣੇ ਸੁਝਾਅ ਦਿੱਤੇ ਨੇ। ਤਾਂ ਮੇਰੀ ਜਿੰਨੇ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਜਿੰਨੇ ਵੀ ਕਿਸਾਨ ਭਰਾ ਹੈਗੇ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਜਦੋਂ ਵੀ ਆਪਣੀ ਝੋਨਾ ਤੁਸੀਂ ਲੈ ਕੇ ਆਉਂਦੇ ਹੋ ਮੰਡੀਆਂ ਦੇ ਵਿੱਚ, ਤਾਂ ਉਹਨੂੰ ਆਪਣਾ ਸੁਕਾ ਕੇ ਲੈ ਕੇ ਆਓ, ਤਾਂ ਕਿ ਇੱਥੇ ਆ ਕੇ ਬਾਅਦ 'ਚ ਤੁਹਾਨੂੰ ਖਰੀਦ ਵੇਲੇ ਦਿੱਕਤ ਨਾ ਆਵੇ। ਕਈ ਵਾਰ ਦੇਖਣ 'ਚ ਆਉਂਦਾ ਕਿ ਕਿਸਾਨ ਭਰਾ ਥੋੜ੍ਹੀ ਜਿਹੀ ਜਲਦਬਾਜ਼ੀ ਕਰਦੇ ਹੋਏ ਝੋਨਾ, ਮੋਇਸਚਰ ਜਿਹੜਾ ਕੰਟੈਂਟ ਜ਼ਿਆਦਾ ਹੁੰਦਾ, ਪੱਚੀ ਪੱਚੀ ਹੁੰਦਾ, ਕਈ ਵਾਰੀ ਮੰਡੀਆਂ 'ਚ ਲੈ ਆਉਂਦੇ ਨੇ, ਤਾਂ ਇੱਥੇ ਫਿਰ ਉਹਦੀ ਲਿਫਟਿੰਗ ਜਿਹੜੀ ਹੈਗੀ ਉਹ ਉਹ ਜਲਦੀ ਨਹੀਂ ਹੋ ਪਾਉਂਦੀ ਪ੍ਰੀਕੋਸ਼ਨ। ਉੱਥੇ ਉਹਨਾਂ ਨੂੰ ਮੰਡੀਆਂ ਦੇ ਵਿੱਚ ਜ਼ਿਆਦਾ ਸਮਾਂ ਵੇਟ ਕਰਨੀ ਪੈਂਦਾ। ਅਤੇ ਅਤੇ ਜਦੋਂ ਵੀ ਫਿਰ ਡਿਸਟ੍ਰਿਕਟ ਏਜੰਸੀਆਂ ਆਉਂਦੀਆਂ ਨੇ ਜਾਂ ਸੀਨੀਅਰ ਅਫਸਰ ਸਾਹਿਬਾਨ ਆਉਂਦੇ ਨੇ ਜਾਂ ਕੋਈ ਪੋਲੀਟੀਕਲ ਐਗਜ਼ੈਕਟਿਵਸ ਆਉਂਦੇ ਨੇ, ਉਦੋਂ ਫਿਰ ਇਹੀ ਕੰਪਲੇਂਟ ਰਹਿੰਦੀ ਹੈ ਕਿ ਜੀ ਸਾਡੇ ਸਾਨੂੰ ਪੰਜ ਦਿਨ ਹੋ ਗਏ, ਸਾਨੂੰ ਚਾਰ ਦਿਨ ਹੋ ਗਏ। ਇਹ ਕੋਈ ਨਹੀਂ ਦੱਸਦਾ ਹੈਗਾ ਕਿ ਜਿਹੜੀ ਮੌਕੇ 'ਤੇ ਜਿਹੜਾ ਮੋਇਸਚਰ ਸੀਗਾ ਉਹ ਜ਼ਿਆਦਾ ਸੀ। ਤਾਂ ਮੇਰੀ ਜਿੰਨੇ ਵੀ ਕਿਸਾਨ ਭਰਾ ਨੇ ਉਹਨਾਂ ਨੂੰ ਬਾਰ-ਬਾਰ ਇਹੀ ਮਿਹਨਤ, ਇਹੀ ਗੁਜ਼ਾਰਿਸ਼ ਹੈ ਕਿ ਆਪਣਾ ਮੋਇਸਚਰ ਜਿਹੜਾ ਹੈਗਾ ਉਹ ਸੁੱਕਣ ਤੋਂ ਬਾਅਦ ਹੀ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਲੈ ਕੇ ਆਉਣ। ਦੂਜੀ ਚੀਜ਼ ਮੈਂ ਇਸ ਦੇ ਨਾਲ ਇਹ ਕਹਿਣੀ ਚਾਹੂੰਗਾ ਕਿ ਸਰਕਾਰ, ਚਾਹੇ ਉਹ ਸੈਂਟਰ ਦੀ ਹੋਵੇ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਪੋਰਟਸ ਹੋਣ, ਚਾਹੇ ਉਹ ਐਨ ਜੀ ਟੀ ਹੋਵੇ, ਸਟਬਲ ਬਰਨਿੰਗ ਨੂੰ ਲੈ ਕੇ ਬਹੁਤ ਸੁਚੇਤ ਹੈ। ਤਾਂ ਮੇਰੀ ਬਾਰ-ਬਾਰ ਇੱਕ ਵਾਰ ਫਿਰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਹੈ ਪਰਾਲੀ ਨੂੰ ਜਿਹੜੀ ਹੈਗੀ ਹੈ ਅੱਗ ਨਾ ਲਾਈਏ। ਉਹਦੇ ਨਾਲ ਅਸੀਂ ਆਪਣਾ ਆਪਣੀ ਸਿਹਤ ਦਾ, ਆਪਣੇ ਬੱਚਿਆਂ ਦਾ ਤੇ ਆਪਣੇ ਖੇਤ ਦਾ ਆਪ ਨੁਕਸਾਨ ਕਰ ਰਹੇ ਹਾਂ। ਤੇ ਇਸ ਦੇ ਨਾਲ ਹੀ ਜਿਹੜੀ ਮੈਂ ਫਿਰ ਤੋਂ ਇੱਕ ਵਾਰ ਬੇਨਤੀ ਕਰਨਾ ਚਾਹੂੰਗਾ ਕਿਸਾਨ ਭਰਾਵਾਂ ਨੂੰ ਕਿ ਕਿਸੇ ਕਿਸੇ ਵੀ ਤਰ੍ਹਾਂ ਨਾਲ ਪਰਾਲੀ ਨੂੰ ਅੱਗ ਜਿਹੜੀ ਹੈਗੀ ਉਹ ਨਾ ਲਾਓ।
ਜਿੰਨੇ ਵੀ ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਜਿੰਨੇ ਵੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਹੈਗੇ ਆ, ਸਾਡੇ ਕੋਲੇ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਕੰਬਾਈਨ ਮਾਲਕ, ਅੱਜ ਸਾਰੇ ਅਸੀਂ ਇਕੱਤਰਿਤ ਹੋਏ ਹਾਂ ਮੀਟਿੰਗ ਕਰਨ ਦੇ ਲਈ। ਇਹ ਜਿਹੜੀ ਝੋਨੇ ਦੀ ਜਿਹੜੀ ਖਰੀਦ ਹੈਗੀ ਹੈ, ਉਹਦੇ ਲਈ ਅਸੀਂ ਅੱਜ ਮੀਟਿੰਗ ਕਾਲ ਕੀਤੀ ਹੈ ਤੇ ਇਹਦੇ ਵਿੱਚ ਜੋ ਸਾਡੇ ਸਰਕਾਰੀ ਐਸਟੀਮੇਟ ਹੈਗੇ, ਇਸ ਵਾਰੀ ਮੋਟਾ-ਮੋਟਾ ਪੰਜ ਲੱਖ ਵੀਹ ਹਜ਼ਾਰ ਮੈਟ੍ਰਿਕ ਟਨ ਦੀ ਆਮਦ ਜਿਹੜੀ ਹੈਗੀ ਹੈ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੋਣੀ ਸੰਭਾਵਿਤ ਹੈ। ਪਿਛਲੇ ਸਾਲ ਜਿਹੜੀ ਖਰੀਦ ਸੀਗੀ, ਉਹ ਸੀਗੀ ਚਾਰ ਲੱਖ ਪੰਜਾਹ ਹਜ਼ਾਰ ਮੈਟ੍ਰਿਕ ਟਨ। ਤਾਂ ਸਾਨੂੰ ਉਮੀਦ ਹੈ ਕਿ ਇਸ ਵਾਰੀ ਜਿਹੜੀ ਆਮਦ ਹੈਗੀ ਹੈ, ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦਾ ਵੱਡਾ ਇਜ਼ਾਫਾ ਹੋਏਗਾ ਤੇ ਸਾਡੀ ਜਿਹੜੀ ਪ੍ਰੋਕਿਉਰਮੈਂਟ ਆਪਰੇਸ਼ਨਸ ਹੈਗੇ ਨੇ, ਬਿਲਕੁਲ ਸਮੂਥ ਨੇ। ਸਾਰੀਆਂ ਜਿੰਨੇ ਵੀ ਸਾਡੇ ਟੈਂਡਰਸ ਲੱਗਣੇ ਸੀ, ਕਾਲ ਹੋਣੇ ਸੀ, ਸਾਰੇ ਅਸੀਂ ਪ੍ਰੋਸੈਸ ਦੇ ਵਿੱਚ ਹਾਂ, ਆਲਰੇਡੀ ਲੱਗ ਵੀ ਚੁੱਕੇ ਨੇ। ਇਸ ਦੇ ਨਾਲ ਹੀ ਸਾਡੀਆਂ ਸਾਰੀਆਂ ਏਜੰਸੀਆਂ ਦੀ ਮੰਡੀਆਂ ਦੇ ਨਾਲ ਮੈਪਿੰਗ ਹੋ ਚੁੱਕੀ ਹੈ। ਬਾਰਦਾਨਾ ਜਿਹੜਾ ਹੈਗਾ ਸਾਡੇ ਕੋਲੇ ਆਲਮੋਸਟ ਸਾਰੀਆਂ ਏਜੰਸੀਆਂ ਕੋਲੇ ਸਰਪਲਸ ਪਿਆ, ਤਾਂ ਕਿਸੇ ਕਿਸਮ ਦੀ ਵੀ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੈ। ਅੱਜ ਇੱਥੇ ਸਾਰੇ ਜਿੰਨੇ ਵੀ ਪ੍ਰਧਾਨ ਸੀ, ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ, ਉਹਨਾਂ ਨੇ ਵੀ ਆਪੋ ਆਪਣੇ ਸੁਝਾਅ ਦਿੱਤੇ ਨੇ। ਤਾਂ ਮੇਰੀ ਜਿੰਨੇ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਜਿੰਨੇ ਵੀ ਕਿਸਾਨ ਭਰਾ ਹੈਗੇ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਜਦੋਂ ਵੀ ਆਪਣੀ ਝੋਨਾ ਤੁਸੀਂ ਲੈ ਕੇ ਆਉਂਦੇ ਹੋ ਮੰਡੀਆਂ ਦੇ ਵਿੱਚ, ਤਾਂ ਉਹਨੂੰ ਆਪਣਾ ਸੁਕਾ ਕੇ ਲੈ ਕੇ ਆਓ, ਤਾਂ ਕਿ ਇੱਥੇ ਆ ਕੇ ਬਾਅਦ 'ਚ ਤੁਹਾਨੂੰ ਖਰੀਦ ਵੇਲੇ ਦਿੱਕਤ ਨਾ ਆਵੇ। ਕਈ ਵਾਰ ਦੇਖਣ 'ਚ ਆਉਂਦਾ ਕਿ ਕਿਸਾਨ ਭਰਾ ਥੋੜ੍ਹੀ ਜਿਹੀ ਜਲਦਬਾਜ਼ੀ ਕਰਦੇ ਹੋਏ ਝੋਨਾ, ਮੋਇਸਚਰ ਜਿਹੜਾ ਕੰਟੈਂਟ ਜ਼ਿਆਦਾ ਹੁੰਦਾ, ਪੱਚੀ ਪੱਚੀ ਹੁੰਦਾ, ਕਈ ਵਾਰੀ ਮੰਡੀਆਂ 'ਚ ਲੈ ਆਉਂਦੇ ਨੇ, ਤਾਂ ਇੱਥੇ ਫਿਰ ਉਹਦੀ ਲਿਫਟਿੰਗ ਜਿਹੜੀ ਹੈਗੀ ਆ ਉਹ ਉਹ ਜਲਦੀ ਨਹੀਂ ਹੋ ਪਾਉਂਦੀ ਪ੍ਰੀਕੋਸ਼ਨ। ਉੱਥੇ ਉਹਨਾਂ ਨੂੰ ਮੰਡੀਆਂ ਦੇ ਵਿੱਚ ਜ਼ਿਆਦਾ ਸਮਾਂ ਵੇਟ ਕਰਨੀ ਪੈਂਦਾ ਅਤੇ ਅਤੇ ਜਦੋਂ ਵੀ ਫਿਰ ਡਿਸਟ੍ਰਿਕਟ ਏਜੰਸੀਆਂ ਆਉਂਦੀਆਂ ਨੇ ਜਾਂ ਸੀਨੀਅਰ ਅਫਸਰ ਸਾਹਿਬਾਨ ਆਉਂਦੇ ਨੇ ਜਾਂ ਕੋਈ ਪੋਲੀਟੀਕਲ ਐਗਜ਼ੈਕਟਿਵਸ ਆਉਂਦੇ ਨੇ, ਉਦੋਂ ਫਿਰ ਇਹੀ ਕੰਪਲੇਂਟ ਰਹਿੰਦੀ ਹੈ ਕਿ ਜੀ ਸਾਡੇ ਸਾਨੂੰ ਪੰਜ ਦਿਨ ਹੋ ਗਏ, ਸਾਨੂੰ ਚਾਰ ਦਿਨ ਹੋ ਗਏ। ਇਹ ਕੋਈ ਨਹੀਂ ਦੱਸਦਾ ਹੈਗਾ ਕਿ ਜਿਹੜੀ ਮੌਕੇ 'ਤੇ ਜਿਹੜਾ ਮੋਇਸਚਰ ਸੀਗਾ ਉਹ ਜ਼ਿਆਦਾ ਸੀ। ਤਾਂ ਮੇਰੀ ਜਿੰਨੇ ਵੀ ਕਿਸਾਨ ਭਰਾ ਨੇ, ਉਹਨਾਂ ਨੂੰ ਬਾਰ-ਬਾਰ ਇਹੀ ਮਿਹਨਤ, ਇਹੀ ਗੁਜ਼ਾਰਿਸ਼ ਹੈ ਕਿ ਆਪਣਾ ਮੋਇਸਚਰ ਜਿਹੜਾ ਹੈਗਾ ਉਹ ਸੁੱਕਣ ਤੋਂ ਬਾਅਦ ਹੀ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਲੈ ਕੇ ਆਉਣ। ਦੂਜੀ ਚੀਜ਼ ਮੈਂ ਇਸ ਦੇ ਨਾਲ ਇਹ ਕਹਿਣੀ ਚਾਹੂੰਗਾ ਕਿ ਸਰਕਾਰ, ਚਾਹੇ ਉਹ ਸੈਂਟਰ ਦੀ ਹੋਵੇ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਕੋਰਟਸ ਹੋਣ, ਚਾਹੇ ਉਹ ਐਨ ਜੀ ਟੀ ਹੋਵੇ, ਸਟਬਲ ਬਰਨਿੰਗ ਨੂੰ ਲੈ ਕੇ ਬਹੁਤ ਸੁਚੇਤ ਹੈ। ਤਾਂ ਮੇਰੀ ਬਾਰ-ਬਾਰ ਇੱਕ ਵਾਰ ਫਿਰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਹੈ ਪਰਾਲੀ ਨੂੰ ਜਿਹੜੀ ਹੈਗੀ ਆ ਅੱਗ ਨਾ ਲਾਈਏ। ਉਹਦੇ ਨਾਲ ਅਸੀਂ ਆਪਣਾ ਆਪਣੀ ਸਿਹਤ ਦਾ, ਆਪਣੇ ਬੱਚਿਆਂ ਦਾ ਅਤੇ ਆਪਣੇ ਖੇਤ ਦਾ ਆਪ ਨੁਕਸਾਨ ਕਰ ਰਹੇ ਹਾਂ। ਅਤੇ ਇਸ ਦੇ ਨਾਲ ਹੀ ਜਿਹੜੀ ਮੈਂ ਫਿਰ ਤੋਂ ਇੱਕ ਵਾਰ ਬੇਨਤੀ ਕਰਨਾ ਚਾਹੂੰਗਾ ਕਿਸਾਨ ਭਰਾਵਾਂ ਨੂੰ ਕਿ ਕਿਸੇ ਕਿਸੇ ਵੀ ਤਰ੍ਹਾਂ ਨਾਲ ਪਰਾਲੀ ਨੂੰ ਅੱਗ ਜਿਹੜੀ ਹੈਗੀ ਉਹ ਨਾ ਲਾਓ।